ਬੜਾ ਦੁੱਖ ਆਉਂਦਾ।
ਹਾਂਜੀ।
ਕੋਈ ਲੋਕਾਂ ਦੇ ਪਏ ਵੇਖ ਕੇ ਤੇ ਫਿਰ ਆਪਦਾ ਵੀ ਆਉਂਦਾ ਵੀ ਸਾਡੇ ਧੀਆਂ ਪੁੱਤਾਂ ਦੇ ਹੋਣ।
ਜੀ। ਜੀ।
ਸੱਠ ਸੱਤਰ ਸਾਲ ਹੀ ਹੋ ਗਏ ਪੁੱਤ।
ਅੱਛਾ ਜੀ, ਸੱਠ ਸਾਲ।
ਪਹਿਲਾਂ ਸਾਡਾ ਦਰਿਆ 'ਚ ਹੀ ਪਿੰਡ ਬਜ਼ੁਰਗਾਂ ਦਾ।
ਅੱਛਾ ਜੀ।
ਉਹ ਤੋਂ ਮੁੜ ਕੇ ਸਾਰੇ ਰੁੜ ਗਿਆ ਤੇ ਫਿਰ ਉਹਨਾਂ ਥੋੜਾ ਥੋੜਾ ਸਰਕਾਰ ਨੇ ਸਾਨੂੰ ਇੱਥੇ ਥਾਂ ਦੇ ਕੇ ਬਾਤਾ। ਉਹ ਸਾਡੇ ਬਜ਼ੁਰਗਾਂ ਨੂੰ ਪਤਾ। ਅਸੀਂ ਤਾਂ ਪੰਜਾਹ ਸਾਲ ਹੋ ਗਏ ਸਾਡੇ ਵਿਆਹ ਨੂੰ, ਅਸੀਂ ਇਹੋ ਕੁਛ ਵੇਖਦੇ, ਸਾਤੋਂ ਕੁਛ ਨਹੀਂ ਬਣਿਆ।
ਅੱਛਾ ਜੀ।
ਸਾਡਾ ਘਰ ਦਾ ਗੁਜ਼ਾਰਾ ਪਹਿਲਾਂ ਨਹੀਂ ਹੋ ਰਿਹਾ, ਤਾਂ ਹੁਣ ਜ਼ਮੀਨ ਵੀ ਰੁੜ ਗਈ, ਕੁਝ ਅਸੀਂ ਠੇਕੇ ਤੇ ਆ ਦੋ ਕਿੱਲੇ, ਤੇ ਠੇਕਾ ਨਹੀਂ ਭਰਿਆ ਜਾਣਾ, ਬੱਚੇ ਸਾਡੇ ਦੀਆਂ ਫੀਸਾਂ ਨਹੀਂ ਤਰਨੀਆਂ, ਬਿੱਲ ਨਹੀਂ ਸਾਥੋਂ ਤਰਨੇ।
ਜੀ। ਜੀ।
ਪਹਿਲਾਂ ਤੇਈ ਚ ਮਾਰ ਵੱਜੀ, ਉਹ ਪੈਸੇ ਸਾਡੇ ਲੱਥੇ ਨਹੀਂ, ਮਿੱਟੀਆਂ ਮੁੱਟੀਆਂ ਪਾ ਕੇ ਮਾੜਾ ਮੋੜ ਜ਼ਮੀਨਾਂ ਰੁਕੇ ਕੀਤੀਆਂ, ਉੱਤੋਂ ਇਹ ਸੱਟ ਵੱਜ ਗਈ।
ਜੀ।
ਗੁਜ਼ਾਰਾ ਬੜਾ ਔਖਾ ਹੋ ਜਾਂਦਾ।
ਅੱਛਾ ਜੀ।
ਫਸਲ ਤਾਂ ਸਾਡੀ ਬਰਬਾਦ ਹੋ ਗਈ ਆ।
ਜੀ।
ਫਸਲ ਤੇ ਜੱਟ ਦਾ ਕੰਮ ਚੱਲਦਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ। ਦਰਿਆ ਦਾ ਹੀ ਸਮਝ ਲਓ ਪਾਣੀ ਸੇਮ ਨਾਲੀ ਦਾ ਪਾਣੀ ਪਿਆ ਘਰਾਂ ਨੂੰ ਲੱਗ ਗਿਆ।
ਹਾਂਜੀ।
ਸਾਡੀਆਂ ਕੰਧਾਂ ਕੋਠੇ ਪਾੜ ਗਏ ਆ। ਹੁਣ ਇਹ ਅੰਦਰ ਵੀ ਸੌਣਾ ਮਜਬੂਰ ਹੋਏ, ਰਾਤੀ ਬਾਹਰ ਮੀਂਹ 'ਚ ਹੀ ਸੁੱਤੇ ਆ ਸਾਰੇ।
ਜੀ। ਅੱਛਾ। ਫਿਰੋਜ਼ਪੁਰ ਜ਼ਿਲ੍ਹੇ ਦੇ ਹਲਕਾ ਜੀਰੇ ਦਾ ਇਹ ਪਹਿਲਾ ਪਿੰਡ ਹੈ ਦਰਿਆ ਦੇ ਦੂਸਰੇ ਪਾਸਿਓਂ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਜੀ ਹਾਂ, ਦਰਿਆ ਦੇ ਦੂਸਰੇ ਪਾਸੇ ਹਰੀਕੇ ਅ, ਦਰਿਆ ਦੇ ਦੂਸਰੇ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦਾ ਅਤੇ ਹਲਕੇ ਜੀਰੇ ਦਾ ਪਹਿਲਾ ਪਿੰਡ ਹੈ। ਪਿੰਡ ਦਾ ਨਾਮ ਹੈ ਦੀਨੇਕੇ। ਘਰ ਦੇ ਹਾਲਾਤ ਤਸਵੀਰਾਂ ਬਿਆਨ ਕਰ ਰਹੀਆਂ ਨੇ। ਪਾਣੀ ਦੀ ਵੱਜੀ ਮਾਰ ਦੀਆਂ ਜਿਹੜੀਆਂ ਨੇ ਉਹ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਇਹਨਾਂ ਦੇ ਕੁਝ ਪੈਲੀ ਥੋੜੀ ਜਿਹੀ ਠੇਕੇ ਲਈ ਸੀ, ਡੇਢ ਕੁ ਕਿੱਲਾ ਇਸ ਪਰਿਵਾਰ ਦੀ ਆਪਦੀ ਪੈਲੀ ਸੀ ਅਤੇ ਕੰਧਾਂ ਜਿਹੜੀਆਂ ਨੇ ਉਹ ਘਰ ਦੀਆਂ, ਜਿਹੜੇ ਘਰ ਦੇ ਵਿੱਚ ਉਹ ਰਹਿ ਰਹੇ ਨੇ, ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਉਹਨਾਂ ਕੰਧਾਂ ਦੇ ਵਿੱਚ ਵੀ ਜਿਹੜੇ ਆ ਉਹ ਪਾੜ ਪੈ ਚੁੱਕੇ ਨੇ। ਆਹ ਹਾਲਾਤ ਨੇ। ਪਰਿਵਾਰ ਦੇ ਵੱਲੋਂ ਅੱਜ ਇੱਕ ਮਦਦ ਦੀ ਗੁਹਾਰ ਲਗਾਈ ਗਈ ਹੈ। ਗੱਲਬਾਤ ਕਰਕੇ ਜਾਣਦੇ ਆ ਕਿ ਬੰਨੋਂ ਦੂਸਰੇ ਬੰਨੇ ਬੈਠੇ ਇਹਨਾਂ ਦੇ ਹਾਲਾਤ ਕੀ ਨੇ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ। ਤੁਸੀਂ ਪੂਰੇ ਪਰਿਵਾਰ ਦੀਆਂ ਹੀ ਤਸਵੀਰਾਂ ਕੈਮਰੇ ਦੇ ਵਿੱਚ ਵੇਖ ਸਕਦੇ ਹੋ। ਛੋਟੇ ਛੋਟੇ ਬੱਚੇ ਨੇ, ਦੋਨੋਂ ਭਰਾ ਇਕੱਠੇ ਰਹਿੰਦੇ ਨੇ, ਨਾਲ ਮਾਤਾ ਪਿਤਾ ਹੈ। ਲੇਕਿਨ ਜਿਹੜੀ ਪਾਣੀ ਦੀ ਲਗਾਤਾਰ ਜਿਹੜੀ ਆ, ਕਿਉਂਕਿ ਇੱਧਰ ਦਰਿਆ ਤੋਂ ਪਾਣੀ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਉਹ ਪਰਿਵਾਰ ਜਿਹੜਾ ਹੈ ਉਹ ਗੁਜ਼ਾਰਾ ਕਰ ਰਿਹਾ। ਸਾਡੇ ਨਾਲ ਮਾਤਾ ਜੀ ਮੌਜੂਦ ਹੈ। ਮਾਤਾ ਜੀ, ਅਹ, ਕੀ ਹਾਲਾਤ ਨੇ? ਇਹ ਕਿਹੜਾ ਪਿੰਡ ਹੈ?
ਦੀਨੇ ਕੇ।
ਦੀਨੇ ਕੇ। ਤੇ ਮਾਤਾ ਜੀ, ਕੰਧਾਂ ਦੇ ਵਿੱਚ ਪਾੜ ਪਏ ਹੋਏ ਨੇ ਤੇ ਫਿਰ ਮਨ ਨੂੰ ਕਿੰਨਾ ਕੁ ਦੁੱਖ ਹੁੰਦਾ ਹੈ?
ਬੜਾ ਦੁੱਖ ਆਉਂਦਾ।
ਹਾਂਜੀ।
ਬੜਾ ਦੁੱਖ ਆਉਂਦਾ।
ਹਾਂਜੀ।
ਕੋਈ ਲੋਕਾਂ ਦੇ ਪੈਰ ਵੇਖ ਕੇ ਤੇ ਫਿਰ ਆਪਦਾ ਵੀ ਆਉਂਦਾ ਵੀ ਸਾਡੇ ਧੀਆਂ ਪੁੱਤਾਂ ਦੇ ਹੋਣ।
ਜੀ ਜੀ। ਮਾਤਾ ਜੀ, ਅਹ ਕਿੰਨੇ ਚਿਰ ਤੋਂ ਤੁਸੀਂ ਜਿਹੜਾ ਵੇਖ ਰਹੇ ਹੋ ਕਿ ਇਹ ਪਾਣੀ ਦੀ ਮਾਰ ਜਿਹੜੀ ਹੈ ਤੁਹਾਨੂੰ ਕਦੋਂ ਤੋਂ ਵੱਜਦੀ ਆ ਰਹੀ ਹੈ?
ਇਹ ਸੱਠ ਸੱਤਰ ਸਾਲ ਹੀ ਹੋ ਗਏ ਪੁੱਤ।
ਅੱਛਾ ਜੀ, ਸੱਠ ਸਾਲ।
ਪਹਿਲਾਂ ਸਾਡਾ ਦਰਿਆ 'ਚ ਹੀ ਪਿੰਡ ਬਜ਼ੁਰਗਾਂ ਦਾ, ਉਹ ਤੋਂ ਮੁੜ ਕੇ ਸਾਰੇ ਰੁੜ ਗਿਆ ਤੇ ਫਿਰ ਉਹਨਾਂ ਥੋੜਾ ਥੋੜਾ ਸਰਕਾਰ ਨੇ ਸਾਨੂੰ ਇੱਥੇ ਥਾਂ ਦੇ ਕੇ ਬਾਤਾ।
ਅੱਛਾ ਜੀ। ਅੱਛਾ ਜੀ।
ਹਾਂ, ਉਹ ਸਾਡੇ ਬਜ਼ੁਰਗਾਂ ਨੂੰ ਪਤਾ। ਅਸੀਂ ਤਾਂ ਪੰਜਾਹ ਸਾਲ ਹੋ ਗਏ ਸਾਡੇ ਵਿਆਹ ਨੂੰ, ਅਸੀਂ ਇਹੋ ਕੁਛ ਵੀ ਨਹੀਂ, ਸਾਤੋਂ ਕੁਛ ਨਹੀਂ ਬਣਿਆ।
ਅੱਛਾ ਜੀ। ਅੱਛਾ ਜੀ।
ਹੂੰ।
ਤੇ ਮਾਤਾ ਜੀ, ਜਿਹੜੇ ਸਮੇਂ-ਸਮੇਂ ਤੇ ਕੋਈ ਦਾਨੀ ਸੱਜਣ ਆ, ਵੀਰ ਆ, ਜਿਹੜੇ ਸੇਵਾਵਾਂ ਲੈ ਕੇ ਪਹੁੰਚ ਰਹੇ ਆ, ਉਹਨਾਂ ਤੋਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਜਿਹੜੀ ਸਾਡੀ ਮਦਦ ਕੀਤੀ ਜਾਵੇ, ਘਰ ਕਿਸੇ ਵੇਲੇ ਵੀ ਇਹ ਪਰਿਵਾਰ ਦੇ ਉੱਤੇ ਡਿੱਗ ਸਕਦਾ?
ਡਿੱਗ ਸਕਦਾ ਪਤਾ। ਅਸੀਂ ਤਾਂ ਰਾਤ ਹੀ ਬਾਹਰ ਸੁੱਤੇ ਹਾਂ, ਅਸੀਂ ਇਹਨਾਂ ਨਿਆਣਿਆਂ ਨੂੰ ਲੈ ਕੇ ਅਸੀਂ ਕੰਧਾਂ ਪਾਟੀਆਂ ਤੇ ਅਸੀਂ ਇਹਨੇ ਵੀ ਮੀਂਹ ਜ਼ਿਆਦਾ ਪੈਂਦਾ ਹੋਰ ਨਿਆਣਿਆਂ ਨੂੰ ਲੈ ਕੇ ਮੀਂਹ 'ਚ ਸੁੱਤੇ।
ਅੱਛਾ ਜੀ। ਬਾਹਰ ਫਿਰ ਮੀਂਹ 'ਚ ਸੁੱਤੇ? ਅੱਛਾ ਜੀ। ਹਮ,
ਆਵੇ ਹੁਣ ਸੁੱਕਣੇ ਪਾਏ ਲੀੜੇ ਤੇ ਅਸੀਂ ਫਿਰ ਧੋ ਕੇ ਅੰਦਰ ਸੁੱਟੇ ਆ ਮੀਂਹ ਆ।
ਅੱਛਾ ਜੀ। ਅੱਛਾ ਜੀ। ਵੀਰ ਜੀ, ਤੁਹਾਡਾ ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ ਵੀਰ ਜੀ।
ਪਹਿਲਾਂ ਤਾਂ ਤੁਹਾਡਾ ਸਵਾਗਤ ਸਾਡੇ ਦੁੱਖ ਦੇ ਵਿੱਚ ਸ਼ਾਮਲ ਹੋਏ।
ਜੀ।
ਪਿੰਡ ਦੀਨੇ ਕੇ, ਨਾਮ ਮੇਰਾ ਰਣਜੀਤ ਸਿੰਘ ਆ।
ਜੀ।
ਸਾਡਾ ਘਰ ਦਾ ਗੁਜ਼ਾਰਾ ਪਹਿਲਾਂ ਨਹੀਂ ਹੋ ਰਿਹਾ, ਤਾਂ ਹੁਣ ਜ਼ਮੀਨ ਵੀ ਰੁੜ ਗਈ, ਕੁਝ ਅਸੀਂ ਠੇਕੇ 'ਤੇ ਆ ਦੋ ਕਿੱਲੇ, ਅਤੇ ਠੇਕਾ ਨਹੀਂ ਭਰਿਆ ਜਾਣਾ, ਬੱਚੇ ਸਾਡੇ ਦੀਆਂ ਫੀਸਾਂ ਨਹੀਂ ਤਰਨੀਆਂ, ਬਿੱਲ ਨਹੀਂ ਸਾਥੋਂ ਤਰਨੇ ਬਿਜਲੀ ਦੇ ਜਿਹੜੇ ਜੁੜ ਗਏ ਆ।
ਜੀ। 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 ਅੱਛਾ ਜੀ।
ਪਹਿਲਾਂ ਤੇਈ 'ਚ ਮਾਰ ਵੱਜੀ, ਉਹ ਪੈਸੇ ਸਾਡੇ ਲੱਥੇ ਨਹੀਂ, ਮਿੱਟੀਆਂ ਮੁੱਟੀਆਂ ਪਾ ਕੇ ਮਾੜਾ ਮੋੜ ਜ਼ਮੀਨਾਂ ਰੁਕੇ ਕੀਤੀਆਂ, ਉੱਤੋਂ ਇਹ ਸੱਟ ਵੱਜ ਗਈ।
ਜੀ।
ਕੁਛ ਬਰਸਾਤਾਂ ਦੇ ਕਾਰਨ, ਕੁਛ ਮਗਰਲੀ ਸਾਈਡ ਸੇਮ ਨਾਲਾ ਗੱਟਾ ਬਾਦਸ਼ਾਹ ਉਛਲਣ ਦੇ ਕਾਰਨ ਇਹਨਾਂ ਕਮਰਿਆਂ ਨੂੰ ਪਾਣੀ ਲੱਗ ਗਿਆ ਏ, ਨੀਹਾਂ ਬਹਿ ਗਈਆਂ, ਕਮਰੇ ਕਿਸੇ ਟਾਈਮ ਵੀ ਡਿੱਗ ਸਕਦੇ, ਬਾਲਿਆਂ ਦੇ ਕਮਰੇ ਆ, ਪਤਾ ਨਹੀਂ ਕਦੋਂ ਥੱਲੇ ਅਸੀਂ ਆ ਜਾਣਾ।
ਜੀ। ਅੱਛਾ ਜੀ। ਜੀ।
ਅਤੇ ਹੋਰ ਇੱਥੇ ਕੋਈ ਨਹੀਂ ਆ ਰਿਹਾ, ਤੁਸੀਂ ਆਏ ਤੁਹਾਡਾ ਧੰਨਵਾਦ।
ਜੀ।
ਬਾਕੀ ਇੱਥੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਆ, ਕੋਈ ਸਾਡੀ ਸਾਰ ਨਹੀਂ
ਕੁਛ ਨਹੀਂ,
ਜੀ।
ਲੈਂਦਾ।
ਜੀ।
ਮਦਦ ਨਹੀਂ ਕੋਈ ਕਰਦਾ।
ਅਤੇ ਸੁੱਕੇ ਥਾਂ ਪਿੰਡ ਵੇਖ ਕੇ ਇੱਥੋਂ ਮੁੜ ਜਾਂਦੇ ਆ ਵੀ ਦੀਨੇ ਕੇ ਬਚਿਆ, ਦੀਨੇ ਕੇ ਦਾ ਕੁੱਲ ਰਕਬਾ ਸਾਰਾ ਦਰਿਆ 'ਚ ਆ।
ਕਿੰਨੇ ਕਿੱਲੇ ਇਹ ਜਿਹੜੀ ਦੀਨੇਕੇ ਦੀ ਅਹ, ਜ਼ਮੀਨ ਹੋਏਗੀ, ਜਿਹੜੀ ਰਕਬਾ ਇੱਥੋਂ ਦੇ ਕਿੰਨੇ ਕਿਲੋ ਜਿਹੜੀ ਜ਼ਮੀਨ ਜਿਹੜੀ ਉਹ ਫਸਲ ਤਬਾਹ ਹੋਈ?
ਕਿੰਨਾ ਹੋਣਾ? ਪੰਜ ਸੌ ਸਾਢੇ ਪੰਜ ਸੌ ਕਿੱਲੇ ਦੇ ਤਕਰੀਬ।
ਇਹ ਪੰਜ ਸੌ। ਤੁਹਾਡੀ ਕਿੰਨੀ ਜ਼ਮੀਨ ਹੈ?
ਸਾਡਾ ਤਾਂ ਇਸ ਟਾਈਮ ਡੇਢ ਕਿੱਲਾ ਬਚਿਆ ਸੀ, ਜਿਹਦੇ 'ਚ ਮਿੱਟੀ ਮੁੱਟੀ ਪਾ ਕੇ ਬਚਾਈ ਆ, ਅਤੇ ਪਹਿਲਾਂ ਸਾਢੇ ਸੱਤ ਕਿੱਲੇ ਮਾਲਕੀ ਪੈਲੀ ਸਾਡੀ ਉਹਦੇ ਪਾਣੀ ਹੋ ਗਈ ਖਤਮ।
ਜੀ। ਬੀਜਿਆ ਬੀਜਿਆ ਕੀ ਸੀ ਤੁਸੀਂ ਉਸ ਵਾਰ?
ਕੋਹ ਪੱਠੇ ਬੀਜੇ ਸੀ, ਕੋਹ ਝੋਨਾ ਲਾਇਆ ਸੀ।
ਜੀ।
ਹਾਂਜੀ। ਅਤੇ
ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ? ਵੀ ਡੇਢ ਕਿੱਲਾ ਜ਼ਮੀਨ ਦਾ, ਕੁਝ ਠੇਕੇ ਦੇ ਪੈਸੇ, ਫਿਰ ਜੇ ਅਹ, ਮਹਿੰਗਾਈ ਦੇ ਵਿੱਚ ਜਿੰਨੇ ਕੁ ਆਉਂਦੇ, ਇਹ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ ਜੀ?
ਅਸੀਂ ਜੀ ਮਿਹਨਤ ਮਜ਼ਦੂਰੀ ਕਰਦੇ ਹਾਂ ਅਤੇ ਡੈਡੀ ਸਾਡਾ ਪਾਠ ਕਰਕੇ ਕੋਈ ਸੌਦਾ ਪੱਤਾ ਚਲਾਉਂਦਾ।
ਪਾਠ ਮਤਲਬ ਗ੍ਰੰਥੀ ਸਿੰਘ ਨੇ ਉਹ?
ਹਾਲਾਤ, ਹਾਂਜੀ ਹਾਂਜੀ, ਹਾਲਾਤ ਇੰਨੇ ਮਾੜੇ ਆ, ਕੁਝ ਉਦੋਂ ਜ਼ਮੀਨ ਚਲੇ ਗਈ, ਉਹ ਸੱਟ ਵੱਜੀ ਅਜੇ ਤੱਕ ਨਹੀਂ, ਅਤੇ ਹੁਣ ਜੀ ਸਾਡੇ ਬਿਮਾਰ ਆ, ਮਾਤਾ ਨੂੰ ਪਤਾ ਨਹੀਂ ਕਦੋਂ ਅਟੈਕ ਹੋ ਜਾਣਾ।
ਅੱਛਾ ਜੀ। ਜੀ।
ਆਹ ਥੋੜ੍ਹੇ ਦਿਨ ਹੋਏ ਮੈਨੂੰ ਅਟੈਕ ਹੋ ਗਿਆ ਟੈਨਸ਼ਨ ਨਾਲ, ਮੇਰੀ ਵੀ ਦਵਾਈ ਚੱਲ ਰਹੀ ਮਖੂਆਂ, ਅਤੇ ਇੰਨਾ ਜ਼ਿਆਦਾ ਮੰਦਾ ਹਾਲ, ਕੋਈ ਸਾਡੀ ਸਾਰ ਨਹੀਂ ਲੈਂਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕਿਸ ਤਰੀਕੇ ਦੀ ਮਦਦ ਜਿਹੜੀ ਪਰਿਵਾਰ ਦੀ ਹੋ ਜੇ ਕਿ ਜਿਹੜਾ ਅ, ਕੋਠੇ ਪੈ ਜਾਣ ਜਾਂ ਕੋਈ ਦਾਨੀ ਸੱਜਣ ਬਾਂਹ ਫੜੇ ਇਹਨਾਂ ਹਾਲਾਤਾਂ ਦੇ ਵਿੱਚ ਕਿ ਜਿਹੜੀ ਅ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਦੀ ਕੋਈ ਜ਼ਿੰਦਗੀ ਬਣ ਜੇ, ਕੋਈ ਬਾਂਹ ਫੜੇ ਤੇ ਕਿਸ ਤਰੀਕੇ ਦੀ ਮਦਦ ਹੋ ਜੇ?
ਸਾਡੀ ਬਾਂਹ ਇਸ ਤਰ੍ਹਾਂ ਵੀ ਸਾਡੇ ਕੋਠੇ ਪਏ ਜਾਣ, ਬਿੱਲ ਮਾਫ ਕੀਤੇ ਜਾਣ, ਬੱਚਿਆਂ ਦੀਆਂ ਫੀਸਾਂ ਮਾਫ ਹੋਣ ਅਤੇ ਜਿਹੜੀਆਂ ਜ਼ਮੀਨਾਂ ਸਾਡੀਆਂ ਢਹਿ ਚੁੱਕੀਆਂ ਹੈ, ਕੁਛ ਉਹ ਸਰਕਾਰ ਸਾਨੂੰ ਉਹਨਾਂ ਦਾ ਦੇਵੇ, ਕੁਛ ਵੀ ਆਪਣਾ ਜਿਹੜਾ ਜ਼ਮੀਨਾਂ ਦੇ ਕੋਈ ਮੁਆਵਜ਼ੇ ਮਿਲਣ।
ਜੀ ਜੀ। ਜੀ। ਜੀ।
ਸੁੱਕੇ ਥਾਂ ਪਿੰਡ ਵੇ ਵੇਖ ਕੇ ਲੋਕ ਮੁੜ ਜਾਂਦੇ ਆ, ਕੋਈ ਸਾਡੀ ਸਾਰ ਨਹੀਂ ਲੈਂਦਾ।
ਅੱਛਾ ਜੀ। ਅੱਛਾ ਜੀ।
ਜਦੋਂ ਸੁੱਕੇ ਥਾਂ ਪਿੰਡ ਵੇਖਦੇ ਆ, ਉੱਥੋਂ ਗੱਡੀ ਘੁਮਾ ਲੈਂਦੇ ਅਤੇ ਬਚਿਆ। ਇਹ ਸਾਰਾ ਰਕਬਾ ਆਪਣਾ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਪਾਣੀ ਦੇ ਵਿੱਚ ਆ ਦੀਨੇ ਕੇ ਦਾ।
ਅੱਛਾ
ਇੱਧਰ ਬਸ ਘਰ ਵਾਲਾ ਥਾਂ ਹੀ ਆ ਬਚਿਆ ਲੋਕਾਂ ਦਾ, ਸਾਰਾ ਰਕਬਾ ਸਾਡਾ ਦਰਿਆ ਦੇ ਵਿੱਚ ਆ।
ਅੱਛਾ ਜੀ। ਦਰਿਆ ਦੇ ਵਿੱਚ।
ਹਾਂਜੀ,
ਵੀਰ ਜੀ, ਤੁਹਾਡਾ ਕੀ ਨਾਮ ਹੈ?
ਸੁਖਬੀਰ ਸਿੰਘ।
ਸੁਖਵੀਰ ਸਿੰਘ। ਤੇ ਵੀਰ ਜੀ, ਹਾਲਾਤ ਤੇ ਦੇਖ ਹੀ ਰਹੇ ਨੇ, ਕੀ ਅਪੀਲ ਕਰਨੀ ਚਾਹੋਗੇ ਜਿੰਨੇ ਵੀਡੀਓ ਨੂੰ ਦੇਖ ਰਹੇ ਨੇ ਦਾਨੀ ਸੱਜਣ?
ਵੀ ਸਾਰਾ ਸਾਹਮਣੇ ਆ ਵੀਡੀਓ ਦੇ ਵਿੱਚ।
ਅੱਛਾ ਜੀ।
ਬੋਲ ਵੀ ਨਹੀਂ ਸਕਦਾ ਮੈਂ ਨਾ।
ਇਹ ਗੱਲ ਨਹੀਂ ਆਉਂਦੀ ਹੈ।
ਅਸੀਂ ਤਾਂ ਬਸ ਸਾਡੇ ਇੰਨੇ ਹਾਲਾਤ ਮਾੜੇ ਹੋ ਗਏ ਆ ਹੁਣ, ਬਸ ਘਰ ਵਾਲਾ ਥਾਂ ਇਹ ਵੀ ਪਤਾ ਨਹੀਂ ਕੋਠ ਕੋਠੇ ਕਦੋਂ ਢਹਿ ਜਾਣੇ।
ਜੀ।
ਸਾਨੂੰ ਲੱਗਦਾ ਵੀ ਮੰਡੀ ਦੇ ਵਿੱਚ ਤੰਬੂ ਲਾਉਣੇ ਪੈਣੇ। ਜ਼ੀਰੋ ਹੋ ਗਏ, ਜ਼ੀਰੋ।
ਜੀ।
ਹੁਣ ਗਾਂਹ ਅਟੈਕ ਹੋਇਆ, ਗਾਂਹ ਅਸੀਂ ਮਜ਼ਦੂਰੀ ਵੀ ਨਹੀਂ ਕਰ ਸਕਦੇ।
ਬਾਪੂ ਜੀ ਗੁਰੂ ਘਰ ਦੇ ਵਿੱਚ ਗ੍ਰੰਥੀ ਹੈ ਜਾਂ ਕਿਸ ਤਰ੍ਹਾਂ ਹੈ?
ਹਾਂਜੀ, ਇਹ ਜੀ ਲੋਕਲ ਇੱਦਾਂ ਪਿੰਡਾਂ ਦੇ ਵਿੱਚ ਪਾਠ ਕਰਦੇ ਆ, ਕੋਈ ਪੱਕਾ ਨਹੀਂ ਕੋਈ ਗੁਰਦੁਆਰੇ ਦੇ ਵਿੱਚ ਜਿਵੇਂ।
ਪਾਠ ਕਰਦੇ। ਜੀ ਜੀ।
ਹਾਂਜੀ।
ਸਟਾਪ ਕਰੋ। ਸੋ ਸਾਥੀਓ, ਇਹ ਹਾਲਾਤ ਨੇ ਅਤੇ ਜਿਸ ਘਰ ਦੇ ਵਿੱਚ ਅਸੀਂ ਪਹੁੰਚੇ ਹਾਂ, ਇਹਨਾਂ ਵੀਰਾਂ ਦੇ ਜਿਹੜੇ ਪਿਤਾ ਜੀ ਉਹ ਵੀ ਸਾਡੇ ਨਾਲ ਬਣੇ ਨੇ, ਜੋ ਕਿ ਅ, ਕਹਿ ਸਕਦੇ ਹਾਂ ਕਿ ਅ, ਪਾਠ ਕਰਦੇ ਨੇ, ਰੌ ਲਾਉਣ ਜਿਸ ਤਰ੍ਹਾਂ ਜਾਂਦੇ ਨੇ ਗ੍ਰੰਥੀ ਸਿੰਘ ਘਰਾਂ ਦੇ ਵਿੱਚ, ਜਦੋਂ ਕੋਈ ਪਾਠ ਧਰਾਉਂਦਾ ਤਾਂ ਉਹਨਾਂ ਨੂੰ ਉਹ ਕੰਮ ਦੇ ਵਿੱਚ ਜਿਹੜਾ ਅ, ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਨੂੰ ਪਾਠ ਦੇ ਭੋਗ ਤੋਂ ਬਾਅਦ ਕਿੰਨੇ ਕੁ ਪੈਸੇ ਮਿਲਦੇ ਆ, ਲੇਕਿਨ ਘਰਾਂ ਦੇ ਹਾਲਾਤ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਤੇ ਆਹ ਹਾਲਾਤ ਨੇ ਗੁਰੂ ਘਰ ਦੇ, ਅ, ਜੇ ਕਹਿ ਸਕਦੇ ਹਾਂ ਵੀ ਬਾਣੀ ਦਾ ਘਰੋਂ ਘਰੀ ਪਿੰਡੋਂ ਪਿੰਡੀ ਹੋਕਾ ਦੇਣ ਵਾਲਿਆਂ ਦੇ ਘਰ ਦਾ ਅਜਿਹਾ ਹਾਲਾਤ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਕੁ ਹਾਲਾਤ ਘਰ ਦੇ ਮਾੜੇ ਨੇ, ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਗੁਰੂ ਦੇ ਲੜ ਲੱਗੇ ਹੋ ਤੇ ਕ- ਜਿਹੜਾ ਪਾਠ ਕਰਦੇ ਆ ਰਹੇ ਹੋ, ਤੇ ਹੁਣ ਅਰਦਾਸ ਤੇ ਤੁਸੀਂ ਵੀ ਰੋਜ਼ ਇਹੀ ਕਰਦੇ ਹੋਣੇ ਕਿ ਪ੍ਰਮਾਤਮਾ ਕਿਰਪਾ ਕਰੇ, ਪੈਲੀਆਂ ਡੁੱਬ ਰਹੀਆਂ ਨੇ ਕਿਸਾਨਾਂ ਦੀਆਂ, ਮਜ਼ਦੂਰ ਵੀ ਜਿਹੜੇ ਨੇ ਉਹ ਵੀ ਅ, ਹਾਲੋਂ ਬੇਹਾਲ ਆ।
ਹਾਂਜੀ, ਅਸੀਂ ਨਾ ਛਿਆਸੀ ਸਤਾਸੀ ਤੋਂ ਪਾਠ ਕਰ ਰਹੇ ਹਾਂ ਅਤੇ ਜਿੰਨਾ ਕੁ ਥੋੜ੍ਹਾ ਬਹੁਤ ਵੀ ਗੁਜ਼ਾਰਾ ਹੁੰਦਾ, ਪਹਿਲਾਂ ਗਿਆਰਾਂ ਬਾਰਾਂ ਸੌ ਰੁਪਈਆ ਮਿਲਦਾ ਸੀ, ਹੁਣ ਪੰਦਰਾਂ ਸੋਲਾਂ ਸੌ ਰੁਪਈਆ ਸਾਨੂੰ ਮਿਲਦਾ।
ਅੱਛਾ ਜੀ। ਜੀ। ਜੀ।
ਉਹਦੀ ਚਾਹ ਖੰਡ ਲਿਆ ਕੇ, ਬੱਚਿਆਂ ਨੂੰ ਰਾਸ਼ਨ ਲਿਆ ਕੇ ਜਾਂ ਕੋਈ ਕਾਪੀ ਪੈੱਨ ਲਿਆ ਦਿੰਦੇ ਹਾਂ, ਉਹਦੇ ਨਾਲ ਸਾਡਾ ਗੁਜ਼ਾਰਾ ਚੱਲਦਾ।
ਜੀ। ਜੀ।
ਪਰ ਗੁਜ਼ਾਰਾ ਬੜਾ ਔਖਾ ਹੋ ਜਾਂਦਾ ਅਤੇ ਫਸਲ ਤਾਂ ਸਾਡੀ ਬਰਬਾਦ ਹੋ ਗਈ ਆ, ਫਸਲ 'ਤੇ ਜੱਟ ਦਾ ਕੰਮ ਚੱਲਦਾ।
ਜੀ। ਅੱਛਾ ਜੀ। ਜੀ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ।
ਸੋ ਅ, ਬਾਬਾ ਜੀ, ਇਹ ਜਿਹੜੇ ਹਾਲਾਤ ਬਣੇ ਨੇ, ਬਾਰਿਸ਼ਾਂ ਹਟ ਨਹੀਂ ਰਹੀਆਂ, ਘਰ ਦੇ ਵਿੱਚ ਤੁਸੀਂ ਦੱਸ ਰਹੇ ਸੇਮ ਜਿਹੜੀ ਪਈ ਹੈ, ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੋੜਿਆ?
ਕੋਈ ਰਿਸ਼ਤੇਦਾਰ ਨੇ ਬੌੜਿਆ, ਵੈਸੇ ਪੱਤਰਕਾਰ ਦੋ ਚਾਰ ਆਏ, ਫੋਟੋ ਲਾ ਕੇ ਲੈ ਗਏ ਆ, ਨਾ ਉਹਨਾਂ ਸਾਡੀ ਕੋਈ ਪਾਈ ਆ।
ਅੱਛਾ ਜੀ। ਅੱਛਾ ਜੀ।
ਇਹ ਬਹੁਤ ਜ਼ਿਆਦਾ, ਇਹ ਜ਼ਿਆਦਾ ਸਾਨੂੰ ਸੇਮ ਨਾਲੋਂ ਨਾ ਦਰਿਆ ਦਾ ਹੀ ਸਮਝ ਲਓ ਪਾਣੀ ਵੀ ਸੇਮ ਨਾਲੀ ਦਾ ਪਾਣੀ ਪਿਆ, ਘਰਾਂ ਨੂੰ ਲੱਗ ਗਿਆ, ਸਾਡੀਆਂ ਕੰਧਾਂ ਕੋਠੇ ਪਾੜ ਗਏ ਆ।
ਹੂੰ। ਹਾਂਜੀ।
ਹੁਣ ਇਹ ਅੰਦਰ ਵੀ ਸੌਣਾ ਮਜਬੂਰ ਹੋਏ, ਰਾਤੀ ਬਾਹਰ ਮੀਂਹ 'ਚ ਹੀ ਸੁੱਤੇ ਸਾਰੇ, ਕੋਈ ਤਰਪਾਲਾਂ ਦੇਣ ਵੀ ਨਹੀਂ ਆਇਆ ਸਾਨੂੰ ਨਾ।
ਜੀ। ਅੱਛਾ ਜੀ, ਮੀਂਹ ਤਰਪਾਲਾਂ ਹੋਣੀ। ਸੋ ਅ, ਬਿਲਕੁਲ ਜਿਹੜੇ ਦਾਨੀ ਸੱਜਣ ਨੇ, ਜਿਹੜੇ ਕੁਝ ਇਸ ਹੜ੍ਹਾਂ ਦੇ ਵਿੱਚ ਸੇਵਾ ਕਰ ਰਹੇ ਨੇ, ਸੋ ਅਸਲ ਲੋੜਵੰਦਾਂ ਤੱਕ ਜਿਹੜੀ ਹੈ ਉਹਨਾਂ ਦੀ ਸੇਵਾ ਪਹੁੰਚ ਰਹੀ ਹੈ ਜਾਂ ਨਹੀਂ ਪਹੁੰਚ ਰਹੀ, ਕੋਸ਼ਿਸ਼ ਇਹੀ ਚੈਨਲ ਦੇ ਮਾਧਿਅਮ ਰਾਹੀਂ ਕਰ ਰਹੇ ਹਾਂ। ਸੋ ਇੱਥੇ ਜੇ ਕੋਈ ਸੇਵਾ ਦੇ ਲਈ ਵੀ ਆਉਂਦਾ ਤੇ ਦੱਸ ਰਹੇ ਨੇ ਕਿ ਗੱਡੀ ਸੁੱਕਾ ਵੇਖ ਕੇ ਅੱਗੇ ਲੰਘਾ ਲੈਂਦੇ, ਲੇਕਿਨ ਘਰ ਦੇ ਵਿੱਚ ਤਰੇੜਾਂ ਪਈਆਂ ਨੇ ਤੇ ਆਹ ਹਾਲਾਤ ਨੇ ਉਸ ਪਰਿਵਾਰ ਦੇ। ਜਦੋਂ ਮੀਂਹ ਪੈਂਦਾ ਸਾਰਾ ਪਰਿਵਾਰ ਜਿਹੜਾ ਉਹ ਅ, ਬਾਹਰ ਸੌਣ ਦੇ ਲਈ ਮਜਬੂਰ ਹੈ। ਸੋ ਇਹਨਾਂ ਦੀ ਜਿਹੜੀ ਮਦਦ ਹੈ ਉਹ ਜ਼ਰੂਰ ਕੀਤੀ ਜਾਵੇ। ਇਹ ਪਿੰਡ ਹੈਗਾ ਜੀ ਦੀਨੇ ਕੇ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ, ਇਸ ਦਾ ਹਲਕਾ ਜੀਰਾ ਹੈ। ਤੇ ਮੈਂ ਚਾਹਾਂਗਾ ਵੀਰ ਜੀ ਆਪਣਾ ਨੰਬਰ ਬੋਲ ਦਿਓ ਤਾਂ ਜੋ ਜਿੰਨੇ ਵੀ ਸ- ਅ, ਸੱਜਣ ਵੇਖ ਰਹੇ ਨੇ, ਜਿਹੜੇ ਦਾਨੀ ਸੱਜਣ ਵੇਖ ਰਹੇ ਨੇ, ਜਿਹੜੇ ਵਿਦੇਸ਼ਾਂ ਚੋਂ ਜਿਹੜਾ ਉਹ ਜਿਹੜੇ ਵਿਦੇਸ਼ਾਂ ਦੇ ਵਿੱਚੋਂ ਅ, ਜਿਹੜਾ ਆਪਣਾ ਇਹਨਾਂ ਵੀਰਾਂ ਦੀ, ਇਹਨਾਂ ਪਰਿਵਾਰਾਂ ਦੀ ਬਾਂਹ ਫੜਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਤੇ ਨੰਬਰ ਵੀ ਆਪਣਾ ਬੋਲ ਦਿਓ ਜੀ।
ਆਪਣਾ ਨੰਬਰ ਅਠਾਨਵੇਂ ਇੱਕ ਇਕਵੰਜਾ ਚੌਦਾਂ ਅੱਠ ਉਨਾਸੀ, ਅਠਾਨਵੇਂ ਇੱਕ ਇਕਵੰਜਾ ਚੌਦਾਂ ਅੱਠ ਉਨਾਸੀ।
ਇੱਕ ਵਾਰ ਫਿਰ ਬੋਲ ਦਿਓ ਜੀ। ਜੀ।
ਆਪਣੀ ਅਪੀਲ ਇਹ ਆ ਵੀ ਸਾਡੀ ਮਦਦ ਹੋਵੇ, ਅਸੀਂ ਖਤਮ ਹੋ ਗਏ, ਜ਼ੀਰੋ ਹੋ ਗਏ ਆ, ਉੱਠਿਆ ਸਾਡੇ ਤੋਂ ਹੁਣ ਜਾਣਾ ਨਹੀਂ।
ਅੱਛਾ ਜੀ। ਜੀ।
ਵੀ ਪਹਿਲਾਂ ਜ਼ਮੀਨ ਰੁੜੀ, ਮਾੜਾ ਮੋੜ ਆਪਦਾ ਗੁਜ਼ਾਰਾ ਡੇਢ ਕਿੱਲੇ 'ਤੇ ਕਰਦੇ ਉਹ ਵੀ ਖਤਮ ਹੋ ਗਈ, ਅਤੇ ਠੇਕਾ ਦੋਵਾਂ ਕਿੱਲਿਆਂ ਦਾ ਭਰਨਾ ਉਹਨਾਂ 'ਤੇ ਲੈ ਹੀ ਲੈਣਾ, ਪੈਸਾ ਤਾਂ ਉਹਨੇ ਛੱਡਣਾ ਨਹੀਂ, ਅਤੇ ਫੀਸਾਂ ਸਾਡੇ ਤੋਂ ਤਰਨੀਆਂ ਨਹੀਂ, ਬਿੱਲ ਸਾਡੇ ਤੋਂ ਤਰਨੇ ਨਹੀਂ, ਜਿਹੜੀਆਂ ਲਿਫਟਾਂ ਮਾੜੀਆਂ ਮੋੜ ਬਣਾਈਆਂ ਉਹ ਸਾਡੇ ਤੋਂ ਤਰਨੀਆਂ ਨਹੀਂ, ਖਤਮ ਹੋਏ ਪਏ ਅਸੀਂ ਤੇ।
ਜੀ। ਜੀ। ਜੀ ਜੀ। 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 ਮੈਂ ਅੰਤ ਵਿੱਚ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ ਤੇ ਨਾਲ ਹੀ ਇਸ ਹਲਕੇ ਦੇ ਐਮ ਐਲ ਏ ਸ਼੍ਰੀ ਨਰੇਸ਼ ਕਟਾਰੀਆ ਜੀ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਅਜਨਾਲੇ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ, ਜਿਵੇਂ ਪੱਟੀ ਹਲਕੇ ਦੇ ਵਿੱਚ ਮੰਤਰੀ ਲਾਲਜੀਤ ਸਿੰਘ ਭੁੱਲਰ, ਉਸੇ ਤਰ੍ਹਾਂ ਜੀਰੇ ਹਲਕੇ ਦਾ ਇਹ ਇਧਰੋਂ ਹਰੀਕਿਆਂ ਵਾਲੇ ਪਾਸਿਓਂ ਦਰਿਆ ਦੇ ਦੂਸਰੇ ਬੰਨੇ ਪਹਿਲਾ ਪਿੰਡ ਜਿੱਥੇ ਸ਼ੁਰੂ ਹੁੰਦਾ, ਕਿਰਪਾ ਕਰਕੇ ਇੱਥੇ ਜ਼ਰੂਰ ਆਇਓ। ਜੇ ਤੁਹਾਨੂੰ ਲੱਗੂਗਾ ਕਿ ਇਹ ਪਰਿਵਾਰ ਲੋੜਵੰਦ ਨਹੀਂ ਹੈ ਤੇ ਤੁਸੀਂ ਬੇਸ਼ੱਕ ਮਦਦ ਨਾ ਕਰਿਓ, ਪਰ ਆ ਛੋਟੇ ਛੋਟੇ ਬੱਚੇ ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ, ਇਹਨਾਂ ਦੀਆਂ ਅੱਖਾਂ ਅਤੇ ਇਹਨਾਂ ਦੇ ਅੱਖਾਂ ਦੇ ਵਿੱਚ ਖੌਫ ਪਾਣੀ ਦਾ, ਮੀਂਹ ਦਾ, ਇਹ ਛੱਤਾਂ ਡਿੱਗਣ ਦਾ, ਇਹ ਤੁਸੀਂ ਵੇਖ ਸਕਦੇ ਹੋ। ਇਹਨਾਂ ਤੱਕ ਜ਼ਰੂਰ ਪਹੁੰਚੇ ਤੇ ਹੋਰ ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਜੇਕਰ ਤੁਸੀਂ ਇਸ ਪਰਿਵਾਰ ਦੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਤੇ ਇਹਨਾਂ ਦੀ ਕੋਈ ਮਦਦ ਹੋ ਸਕੇ, ਪੱਕਾ ਕੋਠਾ ਹੋਵੇ ਤੇ ਕਮ ਸੇ ਕਮ ਮੀਂਹ ਤੋਂ ਬਚ ਕੇ ਆਪਣੀ ਮਿਹਨਤ ਕਰਕੇ ਜਿਹੜਾ ਕੋਸ਼ਿਸ਼ ਕਰਨ ਕਿ ਉਹ ਜਿਹੜਾ ਹੈ ਉਹਨਾਂ ਦੇ ਉੱਪਰ ਜੋ ਕਰਜ਼ਾ ਵੀ ਹੈ, ਹੁਣ ਜਿਵੇਂ ਉਹਨਾਂ ਦੀ ਫਸਲ ਵੀ ਜਿਹੜੀ ਹੈ ਮਾਰੀ ਗਈ ਹੈ, ਉਸ ਤੋਂ ਉੱਠ ਸਕਣ। ਤੁਸੀਂ ਜ਼ਰੂਰ ਬਾਂਹ ਫੜਿਓ ਤੇ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.